ਸਤਿ ਸ਼੍ਰੀ ਅਕਾਲ ਜੀ। ਜਦੋਂ ਮਨਪ੍ਰੀਤ ਦਾ ਵਿਆਹ ਹੋਇਆ ਤਾਂ ਉਹਦੀ ਉਮਰ 23 ਸਾਲ ਦੀ ਸੀ। ਜਿੱਥੇ ਉਹਦਾ ਵਿਆਹ ਹੋਇਆ, ਉੱਥੇ ਉਹਦਾ ਘਰ ਵਾਲਾ ਮਾਪਿਆਂ ਦਾ ਇਕੱਲਾ ਇਕੱਲਾ ਮੁੰਡਾ ਸੀ। ਉਸਦੇ ਨਾ ਕੋਈ ਭੈਣ ਤੇ ਨਾ ਹੀ ਕੋਈ ਭਰਾ ਸੀ। ਮਨਪ੍ਰੀਤ ਇੱਕ ਸਾਂਝੇ ਪਰਿਵਾਰ ਵਿੱਚੋਂ ਆਈ ਹੋਈ ਸੀ। ਮਨਪ੍ਰੀਤ ਦਾ ਉਸ ਘਰ ਵਿੱਚ ਦਿਲ ਨਾ ਲੱਗਣਾ, ਕਿਉਂਕਿ ਜ਼ਿਆਦਾ ਜੀਆਂ ਵਿੱਚੋਂ ਆਈ ਹੋਣ ਕਰਕੇ ਉਹਨੂੰ ਉੱਥੇ ਇਕੱਲਾਪਣ ਮਹਿਸੂਸ ਹੋਣਾ, ਕਿਉਂਕਿ ਉਹਦੇ ਨਾ ਕੋਈ ਨਨਾਣ ਸੀ ਤੇ ਨਾ ਹੀ ਕੋਈ ਦਰਾਣੀ ਜਠਾਣੀ ਜਿਸ ਨਾਲ ਉਹ ਆਪਣੇ ਦਿਲ ਦੀ ਗੱਲ ਕਰ ਸਕਦੀ। ਸਿਰਫ ਇੱਕ ਸੱਸ ਸੀ, ਪਰ ਤੁਹਾਨੂੰ ਪਤਾ ਹੈ ਕਿ ਸੱਸ ਨਾਲ ਬੰਦਾ ਉਹ ਗੱਲਾਂ ਨਹੀਂ ਕਰ ਸਕਦਾ ਜੋ ਆਪਣੀ ਹਮ ਉਮਰ ਨਾਲ ਕਰ ਸਕਦਾ ਆ। ਇਸ ਲਈ ਉਹਨੂੰ ਬਹੁਤ ਹੀ ਇਕੱਲਾਪਣ ਮਹਿਸੂਸ ਹੁੰਦਾ, ਤਾਂ ਉਹ ਚੁੱਪਚਾਪ ਰਹਿਣ ਲੱਗ ਪਈ। ਉਹਦਾ ਉੱਥੇ ਬਿਲਕੁਲ ਵੀ ਜੀਅ ਨਾ ਲੱਗਣਾ। ਵੈਸੇ ਤਾਂ ਸਾਰਿਆਂ ਨੇ ਉਹਨੂੰ ਬਹੁਤ ਖੁਸ਼ ਕਰਨ ਦੀ ਕੋਸ਼ਿਸ਼ ਕਰਨੀ, ਪਰ ਕਿਤੇ ਨਾ ਕਿਤੇ ਉਹਨੂੰ ਇਕੱਲਾਪਣ ਮਹਿਸੂਸ ਹੁੰਦਾ। ਮਨਪ੍ਰੀਤ ਨੇ ਜਦੋਂ ਆਪਣੇ ਪੇਕੇ ਜਾਣਾ ਤਾਂ ਉਹਦਾ ਉੱਥੋਂ ਆਉਣ ਨੂੰ ਦਿਲ ਨਾ ਕਰਨਾ ਤੇ ਉਹਨੇ ਹਰ ਵਾਰ ਆਉਂਦੀ ਹੋਈ ਨੇ ਰੋਣ ਲੱਗ ਜਾਣਾ। ਪਰ ਘਰਦਿਆਂ ਨੇ ਕਹਿਣਾ ਕਿ ਤੇਰੇ ਲਈ ਅਸੀਂ ਇਕੱਲਾ ਇਕੱਲਾ ਮੁੰਡਾ ਲੱਭਿਆ ਆ, ਕਿੰਨੀ ਜ਼ਮੀਨ ਜਾਇਦਾਦ ਆ, ਕਿੰਨੀ ਸੌਖੀ ਆ ਤੂੰ ਉਸ ਘਰ ਵਿੱਚ, ਤੈਨੂੰ ਉਸ ਘਰ ਵਿੱਚ ਕੋਈ ਤਕਲੀਫ ਨਹੀਂ ਆ, ਫਿਰ ਤੂੰ ਕਿਉਂ ਰੋ ਰਹੀ ਆ? ਪਰ ਉਹ ਸਿਰਫ ਇਹ ਸਮਝਦੇ ਸੀ ਕਿ ਪੈਸਾ, ਜਾਇਦਾਦ ਜਾਂ ਇਕੱਲਾ ਇਕੱਲਾ ਮੁੰਡਾ ਹੋਣਾ ਇਹ ਮਨਪ੍ਰੀਤ ਦੀ ਖੁਸ਼ਕਿਸਮਤੀ ਆ, ਪਰ ਆਪਣੇ ਇਕੱਲੇਪਨ ਨੂੰ ਤਾਂ ਉਹ ਹੀ ਜਾਣਦੀ ਸੀ। ਇਸ ਲਈ ਉਹਦੀ ਗੱਲ ਕੋਈ ਨਹੀਂ ਸਮਝ ਸਕਿਆ। ਉਹਨੇ ਰੋਂਦੀ ਹੋਈ ਨੇ ਉੱਥੋਂ ਆ ਜਾਣਾ ਕਿ ਫਿਰ ਉਹਦਾ ਕਿੰਨੇ ਕਿੰਨੇ ਦਿਨ ਜੀਅ ਨਾ ਲੱਗਣਾ। ਇਸੇ ਤਰ੍ਹਾਂ ਵਿਆਹ ਦੇ 2 ਸਾਲ ਲੰਘ ਗਏ। 2 ਸਾਲ ਬਾਅਦ ਜਦੋਂ ਉਹਨੂੰ ਦਿਨ ਲੰਘ ਗਏ, ਉਹ ਪ੍ਰੈਗਨੈਂਟ ਹੋ ਗਈ ਤਾਂ ਸਾਰਿਆਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਦੀ ਸੱਸ ਨੂੰ ਵੀ ਸੁਣ ਕੇ ਬਹੁਤ ਚਾਅ ਚੜ੍ਹਿਆ। ਸਾਰੇ ਘਰ ਦੇ ਬਹੁਤ ਖੁਸ਼ ਸੀ ਕਿ ਸਾਡੀ ਜੜ ਲੱਗ ਜਾਣੀ ਆ। ਸਾਰਿਆਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਬਸ ਇੱਕ ਮੁੰਡਾ ਦੇ ਦੇਵੇ ਰੱਬ ਤਾਂ ਬੇਫਿਕਰ ਹੋ ਜਾਈਏ। ਸੱਸ ਨੇ ਕਹਿਣਾ ਕਿ ਪਹਿਲਾਂ ਮੇਰੇ ਵੀ ਇੱਕੋ ਇੱਕ ਪੁੱਤ ਆ ਤੇ ਹੁਣ ਇੱਕ ਪੋਤਰਾ ਹੋ ਜਾਵੇ ਤਾਂ ਮੈਂ ਗੰਗਾ ਨਹਾ ਲਵਾਂ। ਇਸ ਖਬਰ ਤੋਂ ਮਨਪ੍ਰੀਤ ਵੀ ਖੁਸ਼ ਸੀ ਕਿ ਚਲੋ ਹੁਣ ਮੈਨੂੰ ਇਕੱਲਾਪਣ ਮਹਿਸੂਸ ਨਹੀਂ ਹੋਊਗਾ, ਮੈਂ ਬੱਚੇ ਦੇ ਆਹਰ ਲੱਗ ਜਾਇਆ ਕਰੂੰਗੀ। ਫਿਰ 9 ਮਹੀਨੇ ਬਾਅਦ ਉਹਨਾਂ ਘਰ ਬੇਟੇ ਨੇ ਜਨਮ ਲਿਆ ਤਾਂ ਸਾਰੇ ਘਰ ਦੇ ਬਹੁਤ ਖੁਸ਼ ਹੋਏ ਕਿ ਸਾਡੇ ਖਾਨਦਾਨ ਦਾ ਵਾਰਸ ਮਿਲ ਗਿਆ। ਹੁਣ ਮਨਪ੍ਰੀਤ ਦਾ ਵੀ ਬੱਚੇ ਨਾਲ ਕੁਝ ਜੀਅ ਲੱਗ ਜਾਂਦਾ ਸੀ। ਉਹ ਸਾਰਾ ਦਿਨ ਆਪਣੇ ਪੁੱਤ ਨਾਲ ਬਿਜ਼ੀ ਰਹਿਣ ਲੱਗੀ ਤਾਂ ਉਹਦਾ ਇਕੱਲਾਪਣ ਵੀ ਦੂਰ ਹੋ ਗਿਆ। ਸਾਰੇ ਘਰ ਦੇ ਇਸ ਗੱਲ ਤੋਂ ਖੁਸ਼ ਸੀ ਕਿ ਚਲੋ ਪਹਿਲਾਂ ਹੀ ਮੁੰਡਾ ਹੋ ਗਿਆ ਤਾਂ ਹੋਰ ਬੱਚੇ ਦੀ ਹੁਣ ਲੋੜ ਹੀ ਨਹੀਂ ਰਹਿਣੀ ਤੇ ਨਾ ਹੀ ਅਸੀਂ ਬੱਚਾ ਹੋਰ ਲੈਣਾ ਆ। ਉਹਦੀ ਸੱਸ ਨੇ ਵੀ ਕਹਿਣਾ ਕਿ ਮੇਰੇ ਵੀ ਇੱਕ ਹੀ ਪੁੱਤ ਸੀ ਤੇ ਸਾਰੀ ਜ਼ਮੀਨ ਜਾਇਦਾਦ ਇਸੇ ਦੀ ਸੀ, ਇਸੇ ਲਈ ਸਾਨੂੰ ਚੰਗੇ ਘਰ ਦਾ ਰਿਸ਼ਤਾ ਮਿਲਿਆ ਆ ਤੇ ਹੁਣ ਮੇਰਾ ਪੋਤਾ ਵੀ ਇਕੱਲਾ ਆ, ਇਸ ਜ਼ਮੀਨ ਦਾ ਵਾਰਸ ਹੋਵੇਗਾ, ਇਸ ਦੀ ਜ਼ਮੀਨ ਵੰਡਾਉਣ ਵਾਲਾ ਵੀ ਕੋਈ ਨਹੀਂ ਹੋਊਗਾ। ਮਨਪ੍ਰੀਤ ਨੂੰ ਉਹਨਾਂ ਦੀਆਂ ਗੱਲਾਂ ਬਹੁਤ ਅਜੀਬ ਲੱਗਣੀਆਂ ਕਿ ਇਹਨਾਂ ਦੀ ਸੋਚ ਕਿਹੋ ਜਿਹੀ ਆ ਕਿ ਕੋਈ ਰੱਬ ਦੇ ਭਾਣੇ ਨੂੰ ਸਮਝਦਾ ਹੀ ਨਹੀਂ। ਇਹਨਾਂ ਦੀ ਸੋਚ ਤਾਂ ਇਹ ਹੈ ਕਿ ਅਸੀਂ ਰੱਬ ਤੋਂ ਸੁੱਖਾਂ ਸੁੱਖ ਕੇ ਪੁੱਤ ਲੈ ਲਿਆ।
ਤੇ ਹੁਣ ਅਸੀਂ ਬੱਚਾ ਨਹੀਂ ਲਵਾਂਗੇ। ਜਦੋਂ ਮਨਪ੍ਰੀਤ ਦਾ ਬੇਟਾ 4 ਸਾਲ ਦਾ ਹੋਇਆ ਤਾਂ ਉਹਨੇ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਕਿ ਮੈਂ ਇੱਕ ਬੱਚਾ ਹੋਰ ਲੈਣਾ ਚਾਹੁੰਦੀ ਹਾਂ। ਇਸ ਲਈ ਉਹ ਇੱਕ ਵਾਰ ਫਿਰ ਪ੍ਰੈਗਨੈਂਟ ਹੋ ਗਈ, ਪਰ ਉਹਨੂੰ ਦਵਾਈ ਖਵਾ ਕੇ ਉਹਦਾ ਗਰਭਪਾਤ ਕਰਵਾ ਦਿੱਤਾ ਗਿਆ। ਉਹਦੇ ਘਰ ਵਾਲੇ ਨੇ ਉਹਨੂੰ ਕਹਿਣਾ ਕਿ ਕੋਈ ਲੋੜ ਨਹੀਂ ਆ, ਇੱਕੋ ਇੱਕ ਬੱਚਾ ਰੱਖਣਾ ਆ ਆਪਾਂ, ਮੈਂ ਆਪਣੇ ਬੱਚੇ ਦੀ ਜ਼ਮੀਨ ਨਹੀਂ ਘਟਾਉਣੀ। ਹੁਣ ਇਹ 30 ਕਿੱਲਿਆਂ ਦਾ ਕੱਲਾ ਮਾਲਕ ਆ ਤੇ ਜੇ ਦੋ ਹੋ ਗਏ ਤਾਂ 15-15 ਕਿੱਲੇ ਹੀ ਆਊਗੀ, ਤਾਂ ਇਹਨਾਂ ਨੂੰ ਰਿਸ਼ਤੇ ਵੀ ਚੰਗੇ ਨਹੀਂ ਹੋਣਗੇ ਤੇ ਰਿਸ਼ਤੇ ਵੀ ਜ਼ਮੀਨਾਂ ਨੂੰ ਹੀ ਹੁੰਦੇ ਨੇ। ਇਸ ਲਈ ਮੇਰਾ ਕੱਲਾ ਕੱਲਾ ਪੁੱਤ ਸਾਰੀ ਜ਼ਮੀਨ ਦਾ ਵਾਰਸ ਹੋਊਗਾ ਤੇ ਜੇ ਕੁੜੀ ਹੋ ਗਈ ਤਾਂ ਸਾਨੂੰ ਉਲਟਾ ਉਹਦੇ ਵਿਆਹ ਤੇ ਖਰਚਾ ਕਰਨਾ ਪਊਗਾ। ਇਸ ਨਾਲ ਮੇਰਾ ਪੁੱਤ ਵੀ ਬੋਝ ਥੱਲੇ ਦਬ ਜਾਊਗਾ ਤੇ ਸਾਰੀ ਉਮਰ ਖਰਚਾ ਹੀ ਹੁੰਦਾ ਰਹੂਗਾ। ਮਨਪ੍ਰੀਤ ਉਹਨਾਂ ਦੀ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਈ ਕਿ ਇੰਨੀ ਘਟੀਆ ਸੋਚ। ਉਹਨੂੰ ਬਹੁਤ ਗੁੱਸਾ ਵੀ ਆ ਰਿਹਾ ਸੀ ਕਿ ਇਸ ਤਰ੍ਹਾਂ ਦੇ ਬੰਦੇ ਨਾਲ ਮੈਂ ਵਿਆਹ ਹੀ ਕਿਉਂ ਕਰਵਾਇਆ। ਪਰ ਉਹਨੇ ਫਿਰ ਮਨ ਸਮਝਾ ਲਿਆ ਕਿ ਸ਼ਾਇਦ ਹੌਲੀ-ਹੌਲੀ ਮੰਨ ਜਾਣਗੇ। ਪਰ ਉਹਨਾਂ ਵਿੱਚ ਤਾਂ ਇੱਕ ਅਜੀਬ ਤਰ੍ਹਾਂ ਦਾ ਹੰਕਾਰ ਪੈਦਾ ਹੋ ਗਿਆ ਕਿ ਪਹਿਲਾਂ ਮੈਂ ਵੀ ਇਕੱਲਾ ਸੀ ਤੇ ਹੁਣ ਮੇਰਾ ਪੁੱਤ ਵੀ ਇਕੱਲਾ ਇਕੱਲਾ ਆ। ਉਹ ਬਹੁਤ ਲਾਲਚੀ ਕਿਸਮ ਦੇ ਇਨਸਾਨ ਸੀ, ਪਰ ਕਹਿੰਦੇ ਨੇ ਨਾ ਕਿ ਸਮਾਂ ਬਹੁਤ ਬਲਵਾਨ ਹੁੰਦਾ ਆ। ਉਹਨਾਂ ਦੇ ਹੰਕਾਰ ਦਾ ਖਮਿਆਜਾ ਅੱਜ ਸਿਰਫ ਉਹਨਾਂ ਨੇ ਇਕੱਲਿਆਂ ਨੇ ਹੀ ਨਹੀਂ ਭੁਗਤਿਆ, ਮਨਪ੍ਰੀਤ ਨੂੰ ਵੀ ਨਾਲ ਭੁਗਤਣਾ ਪਿਆ। ਪਰ ਉਸ ਸਮੇਂ ਉਹਦੀ ਕੋਈ ਗਲਤੀ ਨਹੀਂ ਸੀ। ਮਨਪ੍ਰੀਤ ਨੇ ਉਹਨਾਂ ਨੂੰ ਬਹੁਤ ਕਹਿਣਾ ਕਿ ਮੈਂ ਬੱਚਾ ਲੈਣਾ ਚਾਹੁੰਦੀ ਹਾਂ, ਪਰ ਉਹਦੇ ਘਰ ਵਾਲੇ ਨੇ ਉਹਦੀ ਸੱਸ ਨੂੰ ਵੀ ਦੱਸ ਦਿੱਤਾ ਤੇ ਉਸ ਨੇ ਵੀ ਮਨਾ ਕਰ ਦਿੱਤਾ ਕਿ ਕੋਈ ਲੋੜ ਨਹੀਂ ਆ, ਨਾਲੇ ਤੂੰ ਵੀ ਆਪਣਾ ਸਰੀਰ ਖਰਾਬ ਕਰੇਂਗੀ ਤੇ ਨਾਲੇ ਮੁੰਡਾ ਹੈਗਾ, ਹੁਣ ਕੀ ਲੋੜ ਆ ਬੱਚੇ ਦੀ। ਇਹ ਜ਼ਰੂਰੀ ਥੋੜਾ ਆ ਕਿ ਅਗਲਾ ਵੀ ਮੁੰਡਾ ਹੀ ਹੋਵੇ, ਕੁੜੀ ਵੀ ਹੋ ਸਕਦੀ ਆ, ਇਸ ਲਈ ਹੋਰ ਬੱਚਾ ਦੀ ਆਪਾਂ ਨੂੰ ਜ਼ਰੂਰਤ ਨਹੀਂ ਆ। ਤਾਂ ਮਨਪ੍ਰੀਤ ਨੇ ਚੁੱਪ ਕਰ ਜਾਣਾ। ਪਰ ਕਹਿੰਦੇ ਨੇ ਨਾ ਕਿ ਜਦੋਂ ਮਨੁੱਖ ਰੱਬ ਨੂੰ ਟੱਬ ਸਮਝਦਾ ਆ ਤੇ ਰੱਬ ਉਹਨੂੰ ਸਜ਼ਾ ਜ਼ਰੂਰ ਦਿੰਦਾ ਆ। ਬਦਲਾਵ ਕੁਦਰਤ ਦਾ ਨਿਯਮ ਆ ਤੇ ਇਹ ਉਹਨਾਂ ਉੱਤੇ ਵੀ ਲਾਗੂ ਹੋਇਆ। ਵਕਤ ਲੰਘਦਾ ਗਿਆ, ਉਹਨਾਂ ਨੇ ਬੇਟੇ ਨੂੰ ਸਕੂਲ ਲਾ ਦਿੱਤਾ। ਇਕੱਲਾ ਕੱਲਾ ਹੋਣ ਕਰਕੇ ਸਾਰੇ ਉਹਦੇ ਆਲੇ ਦੁਆਲੇ ਹੀ ਰਹਿੰਦੇ। ਸਕੂਲ ਭੇਜਣਾ ਤਾਂ ਵੀ ਡਰਨਾ ਕਿ ਇੱਕੋ ਇੱਕ ਹੈ, ਕਿਤੇ ਕੁਝ ਹੋ ਨਾ ਜਾਵੇ। ਇੰਨੇ ਅਜੀਬ ਅਜੀਬ ਖਿਆਲ ਮਨਪ੍ਰੀਤ ਦੇ ਮਨ ਵਿੱਚ ਆਉਂਦੇ ਰਹਿੰਦੇ। ਉੱਤੋਂ ਉਹਨਾਂ ਦੀ ਸੋਚ ਨੇ ਉਹਨੂੰ ਹੋਰ ਵੀ ਅੰਦਰ ਤੱਕ ਡਰਾ ਦਿੱਤਾ। ਮਾੜੀ ਜਿਹੀ ਸੱਟ ਲੱਗਣ ਤੇ ਵੀ ਉਹਨੇ ਬੱਚੇ ਦੇ ਲਈ ਇੰਨਾ ਦੁਖੀ ਹੋਣਾ, ਨਿੱਕੀ ਨਿੱਕੀ ਗੱਲ ਤੇ ਇੰਨੀ ਜ਼ਿਆਦਾ ਟੈਨਸ਼ਨ ਹੁੰਦੀ ਕਿ ਜੇ ਇਹਨੂੰ ਕੁਝ ਹੋ ਗਿਆ, ਇੱਕੋ ਇੱਕ ਤਾਂ ਬੱਚਾ ਆ, ਕੀ ਕਰਾਂਗੇ। ਸਾਰਿਆਂ ਨੇ ਬਹੁਤ ਲਾਡ ਪਿਆਰ ਨਾਲ ਪੁੱਤ ਨੂੰ ਵੱਡਾ ਕੀਤਾ। ਹੁਣ ਉਹਨੇ ਸਾਰੀਆਂ ਪੁਰਾਣੀਆਂ ਗੱਲਾਂ ਨੂੰ ਭੁਲਾ ਦਿੱਤਾ ਤੇ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ ਲੱਗੀ, ਕਿਉਂਕਿ ਪੁੱਤ ਹੁਣ ਵੱਡਾ ਹੋ ਚੁੱਕਿਆ ਸੀ, ਉਹ ਆਪਣੇ ਆਪ ਨੂੰ ਸੰਭਾਲ ਸਕਦਾ ਸੀ। 12ਵੀਂ ਕਲਾਸ ਤੋਂ ਬਾਅਦ ਉਹ ਹੁਣ ਕਾਲਜ ਜਾਣ ਲੱਗਿਆ। ਬਹੁਤ ਸੋਹਣਾ ਤੇ ਲੰਬਾ ਜਵਾਨ ਗੱਭਰੂ ਹੋ ਗਿਆ ਤੇ ਮਨਪ੍ਰੀਤ ਨੇ ਰੋਜ਼ ਉਹਦੇ ਉੱਤੋਂ ਮਿਰਚਾਂ ਵਾਰਨੀਆਂ ਕਿ ਮੇਰੇ ਪੁੱਤ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ, ਕਿਉਂਕਿ ਉਹਦਾ ਪੁੱਤ ਜਵਾਨ ਹੋ ਕੇ ਬਹੁਤ ਸੋਹਣਾ ਸੁਨੱਖਾ ਬਣ ਗਿਆ ਸੀ। ਸਾਰਿਆਂ ਨੇ ਕਹਿਣਾ ਕਿ ਇਹ ਜਵਾਨ ਹੋ ਕੇ ਬਹੁਤ ਸੋਹਣਾ ਨਿਕਲਿਆ ਹੋਇਆ ਆ, ਤਾਂ ਉਹਨੇ ਫਟਾਫਟ ਮਿਰਚਾਂ ਵਾਰ ਦੇ।
ਕਿ ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜਾਵੇ। ਮਨ ਵਿੱਚ ਹਰ ਟਾਈਮ ਅੰਦਰੋਂ ਅੰਦਰ ਡਰ ਹੀ ਰਹਿਣਾ। ਇੱਕ ਦਿਨ ਕੀਰਤ ਕਾਲਜ ਤੋਂ ਘਰੇ ਨਾ ਆਇਆ। ਪਹਿਲਾਂ ਤਾਂ ਉਹ ਟਾਈਮ ਨਾਲ ਘਰੇ ਆ ਜਾਂਦਾ ਸੀ, ਤਾਂ ਉਹਨਾਂ ਸਾਰਿਆਂ ਨੂੰ ਬਹੁਤ ਟੈਨਸ਼ਨ ਹੋਣ ਲੱਗੀ ਕਿ 1 ਵਜੇ ਤੱਕ ਘਰ ਕਿਉਂ ਨਹੀਂ ਆਇਆ। ਉਹਨਾਂ ਨੇ ਸੋਚਿਆ ਸ਼ਾਇਦ ਦੋਸਤਾਂ ਨਾਲ ਕਿਤੇ ਗੱਲੀਂ ਲੱਗ ਗਿਆ ਹੋਊਗਾ। ਉਡੀਕਦੇ ਰਹੇ। ਫਿਰ ਉਹਦੇ ਘਰ ਵਾਲੇ ਦੇ ਫੋਨ ਤੇ ਇੱਕ ਫੋਨ ਆਇਆ ਕਿ ਕੀਰਤ ਦਾ ਐਕਸੀਡੈਂਟ ਹੋ ਗਿਆ ਆ ਤੇ ਉਹਦਾ ਮੋਟਰਸਾਈਕਲ ਨਹਿਰ ਵਿੱਚ ਡਿੱਗ ਪਿਆ ਆ। ਮਨਪ੍ਰੀਤ ਦੇ ਸਾਰੇ ਪਰਿਵਾਰ ਦੇ ਤਾਂ ਜਿਵੇਂ ਸਾਹ ਹੀ ਨਿਕਲ ਗਏ। ਉਹਦੇ ਘਰ ਵਾਲੇ ਦੇ ਹੱਥ ਵਿੱਚੋਂ ਫੋਨ ਡਿੱਗ ਗਿਆ। ਮਨਪ੍ਰੀਤ ਨੇ ਪੁੱਛਿਆ ਕਿ ਕੀ ਗੱਲ ਹੋ ਗਈ, ਕਿਹਦਾ ਫੋਨ ਸੀ? ਕੀਰਤ ਦਾ? ਕੀਰਤ ਕਿੱਥੇ ਆ? ਤਾਂ ਉਹ ਉੱਚੀ ਉੱਚੀ ਰੋਣ ਲੱਗ ਪਏ ਕਿ ਕੀਰਤ ਦਾ ਐਕਸੀਡੈਂਟ ਹੋ ਗਿਆ ਆ। ਤਾਂ ਮਨਪ੍ਰੀਤ ਬੇਹੋਸ਼ ਹੋ ਕੇ ਉੱਥੇ ਹੀ ਡਿੱਗ ਪਈ। ਉਹਨੂੰ ਕੁਝ ਪਤਾ ਨਾ ਲੱਗਿਆ। ਥੋੜੀ ਦੇਰ ਬਾਅਦ ਮਨਪ੍ਰੀਤ ਦੇ ਮੁੰਡੇ ਨੂੰ ਐਂਬੂਲੈਂਸ ਲੈ ਕੇ ਉਹਨਾਂ ਦੇ ਘਰ ਦੇ ਦਰਵਾਜ਼ੇ ਮੂਹਰੇ ਆ ਗਈ, ਕਿਉਂਕਿ ਉੱਥੇ ਮੌਜੂਦ ਲੋਕਾਂ ਨੇ ਕੀਰਤ ਨੂੰ ਜਦੋਂ ਚੱਕਿਆ ਤਾਂ ਉਹ ਬਿਲਕੁਲ ਖਤਮ ਹੋ ਚੁੱਕਿਆ ਸੀ। ਉਸ ਵਿੱਚ ਇੱਕ ਵੀ ਸਾਹ ਬਾਕੀ ਨਹੀਂ ਬਚਿਆ ਸੀ। ਐਂਬੂਲੈਂਸ ਮੰਗਵਾਈ ਗਈ, ਪਰ ਰਸਤੇ ਵਿੱਚ ਹੀ ਉਹਨੇ ਦਮ ਤੋੜ ਦਿੱਤਾ। ਮਨਪ੍ਰੀਤ ਦੇ ਪੁੱਤ ਨੂੰ ਜਦੋਂ ਐਂਬੂਲੈਂਸ ਵਿੱਚੋਂ ਬਾਹਰ ਕੱਢਿਆ ਤਾਂ ਉਹਦੇ ਕੋਲੋਂ ਝੱਲਿਆ ਨਾ ਗਿਆ। ਉਹ ਫਿਰ ਬੇਹੋਸ਼ ਹੋ ਗਈ ਤੇ ਉਹਦੀ ਸੱਸ ਤੇ ਸਹੁਰੇ ਦਾ ਵੀ ਕੋਈ ਹਾਲ ਨਹੀਂ ਸੀ। ਉਹ ਸਾਰੇ ਜੀ ਕੀਰਤ ਨੂੰ ਵੇਖ ਕੇ ਧਾਹਾਂ ਮਾਰਨ ਲੱਗੇ ਕਿ ਰੱਬਾ, ਇਹ ਤੂੰ ਕੀ ਕੀਤਾ, ਸਾਡਾ ਕੱਲਾ ਕੱਲਾ ਪੁੱਤ ਵੀ ਸਾਡੇ ਤੋਂ ਖੋਹ ਲਿਆ। ਹੁਣ ਉਹਦਾ ਡਰ ਉਹਦੇ ਅੱਗੇ ਆ ਚੁੱਕਿਆ ਸੀ। ਉਹਨੂੰ ਅੱਗੇ ਕੁਝ ਨਜ਼ਰ ਨਹੀਂ ਸੀ ਆਉਂਦਾ ਕਿ ਮੇਰਾ ਕੱਲਾ ਪੁੱਤ ਵੀ ਰੱਬ ਨੇ ਖੋਹ ਲਿਆ, ਹੁਣ ਮੈਂ ਕੀ ਕਰੂੰਗੀ, ਕਿਹਦੇ ਸਹਾਰੇ ਜੀਊਂਗੀ। ਇਸੇ ਤਰ੍ਹਾਂ ਰੋਂਦੇ ਧੋਂਦਿਆਂ ਨੇ ਪੁੱਤ ਦਾ ਅੰਤਿਮ ਸੰਸਕਾਰ ਕਰ ਦਿੱਤਾ। ਸਾਰੇ ਪਿੰਡ ਵਿੱਚ ਬਹੁਤ ਉਦਾਸੀ ਛਾ ਗਈ। ਸਾਰਿਆਂ ਨੇ ਕੀਰਤ ਦੇ ਜਾਣ ਦਾ ਦੁੱਖ ਮਨਾਇਆ ਤੇ ਪਿੰਡ ਵਾਲਿਆਂ ਨੇ ਕਿਹਾ ਕਿ ਰੱਬ ਨੇ ਬਹੁਤ ਧੱਕਾ ਕੀਤਾ ਆ ਤੁਹਾਡੇ ਨਾਲ, ਇੱਕ ਇੱਕ ਪੁੱਤ ਸੀ ਉਹ ਵੀ ਖੋਹ ਲਿਆ, ਹੁਣ ਬੁਢਾਪੇ ਦਾ ਸਹਾਰਾ ਵੀ ਨਹੀਂ ਰਿਹਾ, ਹੁਣ ਤੁਹਾਨੂੰ ਹੌਸਲਾ ਦਈਏ ਵੀ ਤਾਂ ਕਿਸ ਮੂੰਹ ਨਾਲ ਦਈਏ। ਇਸੇ ਤਰ੍ਹਾਂ ਰੋਂਦੇ ਧੋਂਦਿਆਂ ਨੇ ਸਾਰਾ ਕਿਰਿਆਕਰਮ ਕਰ ਲਿਆ ਤੇ ਭੋਗ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰੇ ਚਲੇ ਗਏ ਤੇ ਸੁੰਨਾ ਘਰ ਉਹਨਾਂ ਨੂੰ ਖਾਣ ਨੂੰ ਆਉਂਦਾ ਸੀ। ਉਹਨਾਂ ਨੇ ਸੁੰਨਾ ਪਿਆ ਵਿਹੜਾ ਵੇਖ ਵੇਖ ਕੇ ਭੁੱਬਾਂ ਮਾਰਨੀਆਂ। ਮਨਪ੍ਰੀਤ ਨੇ ਆਪਣੇ ਘਰ ਵਾਲੇ ਨੂੰ ਰੋਂਦੀ ਰੋਂਦੀ ਨੇ ਕਿਹਾ ਕਿ ਇਸ ਸੁੰਨੇਪਨ ਦਾ, ਇਸ ਖਾਲੀ ਵਿਹੜੇ ਦਾ ਜ਼ਿੰਮੇਵਾਰ ਤੂੰ ਆ, ਤੁਸੀਂ ਸਾਰੇ ਹੋ। ਤੁਸੀਂ ਕਿਹਾ ਸੀ ਨਾ ਕਿ ਇੱਕੋ ਇੱਕ ਪੁੱਤ ਹੀ ਰੱਖਣਾ ਆ। ਹੁਣ ਮੈਨੂੰ ਦੱਸੋ ਕਿ ਮੈਂ ਆਪਣੀ ਮਮਤਾ ਦਾ ਕੀ ਕਰਾਂ, ਕਿਹਦੇ ਉੱਤੇ ਆਪਣਾ ਪਿਆਰ ਲੁਟਾਵਾਂ, ਮੈਨੂੰ ਕੌਣ ਮਾਂ ਕਹੂਗਾ? ਹੁਣ ਤੁਸੀਂ ਆਪਣੀ ਜ਼ਮੀਨ ਨੂੰ ਸਾਂਭੋ, ਇਸ ਜਾਇਦਾਦ ਨੂੰ ਰੱਖੋ ਆਪਣੇ ਕੋਲ। ਜਦੋਂ ਮੇਰਾ ਪੁੱਤ ਹੀ ਨਾ ਰਿਹਾ ਉਹਨੂੰ ਵਰਤਣ ਵਾਲਾ, ਤੇ ਹੁਣ ਆਪਾਂ ਵੀ ਬੁੱਢੇ ਹੋ ਗਏ ਆਂ ਤੇ ਮੰਮੀ ਪਾਪਾ ਤਾਂ ਬਿਲਕੁਲ ਹੀ ਚੱਲ ਫਿਰ ਨਹੀਂ ਸਕਦੇ, ਹੁਣ ਆਪਣੇ ਬੁਢਾਪੇ ਦਾ ਸਹਾਰਾ ਕੌਣ ਬਣੂਗਾ? ਤਾਂ ਉਹਦੇ ਘਰ ਵਾਲੇ ਨੇ ਉਹਨੂੰ ਕਿਹਾ, ਮੈਨੂੰ ਮਾਫ ਕਰ ਦੇ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਆ, ਪਰ ਹੁਣ ਸਮਾਂ ਹੱਥ ਵਿੱਚ ਨਹੀਂ ਆਉਣਾ, ਹੁਣ ਮੈਂ ਕੁਝ ਨਹੀਂ ਕਰ ਸਕਦਾ, ਪਰ ਮੈਂ ਇਸ ਗਲਤੀ ਤੇ ਬਹੁਤ ਪਛਤਾ ਰਿਹਾ ਆ। ਉਹ ਮਨਪ੍ਰੀਤ ਤੋਂ ਮਾਫੀ ਮੰਗਦੇ ਮੰਗਦੇ ਉੱਚੀ ਉੱਚੀ ਰੋਣ ਲੱਗਾ ਤੇ ਉਹਦੀ ਸੱਸ ਨੇ ਵੀ ਕਿਹਾ ਕਿ ਪੁੱਤ, ਮੈਨੂੰ ਮਾਫ ਕਰ ਦੇ, ਅਸੀਂ ਲਾਲਚ ਵਿੱਚ ਆ ਕੇ ਸਵਾਰਥੀ ਹੋ ਗਏ।
ਤੇ ਆਪਣੇ ਆਪ ਨੂੰ ਰੱਬ ਤੋਂ ਵੀ ਵੱਡਾ ਸਮਝਣ ਲੱਗੇ ਸੀ। ਪਰ ਕੀ ਪਤਾ ਰੱਬ ਦੇ ਘਰ ਦਾ ਕਿ ਉਹਨੇ ਕੀ ਸੋਚ ਕੇ ਰੱਖਿਆ ਆ। ਪਰ ਮਨਪ੍ਰੀਤ ਨੇ ਕਿਹਾ, ਮੰਮੀ ਜੀ, ਮੈਂ ਤੁਹਾਨੂੰ ਮਾਫ ਕਿਵੇਂ ਕਰ ਸਕਦੀ ਹਾਂ, ਕਿਉਂਕਿ ਮੇਰੇ ਕੋਲ ਹੁਣ ਗਵਾਉਣ ਦੇ ਲਈ ਕੁਝ ਵੀ ਨਹੀਂ ਆ। ਤੇ ਉੱਤੋਂ ਆਂਢ ਗੁਆਂਢ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਉਦੋਂ ਇੱਕ ਇੱਕ ਬੱਚਾ ਹੀ ਰੱਖਿਆ, ਜੇ ਦੋ ਜੰਮ ਲੈਂਦੀ ਤਾਂ ਅੱਜ ਘਰ ਤਾਂ ਨਾ ਸੁੰਨਾ ਹੁੰਦਾ। ਇਸ ਗੱਲ ਦਾ ਕਸੂਰਵਾਰ ਵੀ ਲੋਕਾਂ ਨੇ ਮੈਨੂੰ ਹੀ ਠਹਿਰਾਇਆ, ਪਰ ਕਿਸੇ ਨੂੰ ਕੀ ਪਤਾ ਸੀ ਕਿ ਮੇਰਾ ਤਾਂ ਕੋਈ ਚਾਰਾ ਹੀ ਨਹੀਂ ਚੱਲਿਆ। ਫਿਰ ਉਹਨਾਂ ਨੇ ਕੀਰਤ ਨੂੰ ਹਰ ਵਕਤ ਯਾਦ ਕਰਦੇ ਰਹਿਣਾ ਤੇ ਰੋਂਦੇ ਰਹਿਣਾ। ਇੱਕ ਦਿਨ ਮਨਪ੍ਰੀਤ ਦੀ ਸਹੇਲੀ ਦਾ ਫੋਨ ਆਇਆ ਕਿ ਹੁਣ ਤੁਸੀਂ ਕੀ ਸੋਚਿਆ ਆ? ਤਾਂ ਉਹਨੇ ਉਸ ਨੂੰ ਪੁੱਛਿਆ ਕਿ ਕੀ ਸੋਚਣਾ ਆ, ਹੁਣ ਤਾਂ ਸਭ ਕੁਝ ਖਤਮ ਹੋ ਚੁੱਕਿਆ ਆ, ਸਾਡੇ ਕੋਲ ਕੁਝ ਨਹੀਂ ਬਚਿਆ। ਉਹਨੇ ਉਸਦੇ ਕੋਲੇ ਆਪਣਾ ਦੁੱਖ ਸੁਣਾਇਆ, ਪਰ ਉਹਨੇ ਕਿਹਾ ਕਿ ਤੁਸੀਂ ਦੁਖੀ ਨਾ ਹੋਵੋ, ਅਜੇ ਵੀ ਤੁਹਾਡੇ ਕੋਲ ਇੱਕ ਮੌਕਾ ਆ। ਉਹਨੇ ਮਨਪ੍ਰੀਤ ਨੂੰ ਦੱਸਿਆ ਕਿ ਤੁਸੀਂ ਕਿਸੇ ਵਧੀਆ ਡਾਕਟਰ ਕੋਲੋਂ ਇਲਾਜ ਕਰਵਾਓ ਤੇ IVF ਦੁਆਰਾ ਬੱਚਾ ਪੈਦਾ ਹੋ ਸਕਦਾ ਆ। ਤਾਂ ਇਹ ਸੁਣ ਕੇ ਉਹਦੇ ਮਨ ਵਿੱਚ ਥੋੜ੍ਹੀ ਜਿਹੀ ਉਮੀਦ ਜਾਗੀ ਕਿ ਸ਼ਾਇਦ ਫਿਰ ਇਸ ਘਰ ਵਿੱਚ ਰੌਣਕ ਬਣ ਜਾਵੇ ਤੇ ਸੁੰਨਾ ਵਿਹੜਾ ਖੁਸ਼ੀਆਂ ਨਾਲ ਭਰ ਜਾਵੇ। ਤਾਂ ਉਹਨੇ ਆਪਣੇ ਘਰ ਵਾਲੇ ਨਾਲ ਗੱਲ ਕੀਤੀ, ਤਾਂ ਇਸ ਵਾਰ ਉਹਨੇ ਕਿਹਾ ਕਿ ਆਪਾਂ ਕਿਸੇ ਚੰਗੇ ਡਾਕਟਰ ਨੂੰ ਜ਼ਰੂਰ ਦਿਖਾਵਾਂਗੇ। ਤੇ ਉਹ ਅਗਲੇ ਹੀ ਦਿਨ ਸਲਾਹ ਕਰਕੇ ਡਾਕਟਰ ਕੋਲ ਚਲੇ ਗਏ ਤੇ ਡਾਕਟਰ ਨੇ ਵੀ ਉਹਨਾਂ ਨੂੰ ਹੌਸਲਾ ਦਿੱਤਾ ਕਿ ਤੁਸੀਂ ਘਬਰਾਓ ਨਾ, ਤੁਸੀਂ ਜ਼ਰੂਰ ਫਿਰ ਤੋਂ ਮਾਂ-ਬਾਪ ਬਣੋਗੇ। ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਖੁਸ਼ੀ ਹੋਈ। ਫਿਰ ਉਹਨਾਂ ਨੇ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਡਾਕਟਰ ਨੇ ਕਿਹਾ ਕਿ ਸਭ ਕੁਝ ਨਾਰਮਲ ਆ, ਤੁਸੀਂ ਦੁਬਾਰਾ ਮਾਂ-ਬਾਪ ਬਣ ਸਕਦੇ ਹੋ। ਤਾਂ ਉਹ ਦੋਵੇਂ ਬਹੁਤ ਖੁਸ਼ ਹੋਏ, ਪਰ ਉਹ ਉਸ ਉਮਰ ਵਿੱਚ ਬਹੁਤ ਝਿਜਕ ਮਹਿਸੂਸ ਕਰ ਰਹੇ ਸੀ ਕਿ ਜਿਸ ਉਮਰ ਵਿੱਚ ਪੋਤੇ-ਪੋਤੀਆਂ ਖਿਡਾਉਣੇ ਸੀ, ਉਸ ਉਮਰ ਵਿੱਚ ਅਸੀਂ ਫਿਰ ਤੋਂ ਮਾਂ-ਬਾਪ ਬਣਨ ਜਾ ਰਹੇ ਹਾਂ। ਉਹਦੇ ਘਰ ਵਾਲੇ ਨੇ ਤੇ ਉਹਦੀ ਸੱਸ ਨੇ ਇਹ ਅਰਦਾਸਾਂ ਸ਼ੁਰੂ ਕਰ ਦਿੱਤੀਆਂ ਕਿ ਰੱਬਾ, ਜੋ ਗਲਤੀ ਸਾਡੇ ਤੋਂ ਪਹਿਲਾਂ ਹੋਈ, ਅਸੀਂ ਉਹ ਗਲਤੀ ਤੇ ਬਹੁਤ ਪਛਤਾਉਂਦੇ ਹਾਂ ਤੇ ਇਸ ਵਾਰ ਸਾਡੇ ਘਰੇ ਦੋ ਦੋ ਬੱਚੇ ਦੇਵੀਂ ਮਾਲਕਾ। ਇਸ ਵਾਰ ਉਹਨਾਂ ਨੇ ਕੋਈ ਭੇਦਭਾਵ ਨਹੀਂ ਰੱਖਿਆ, ਬਲਕਿ ਕਿਹਾ ਕਿ ਕੁਝ ਹੀ ਦੇ ਦੇਈਂ, ਚਾਹੇ ਧੀ ਹੋਵੇ ਚਾਹੇ ਪੁੱਤ, ਪਰ ਜੋੜੇ। ਜੋ ਦਰਦ ਇਕਲੌਤੇ ਪੁੱਤ ਦਾ ਅਸੀਂ ਝੱਲਿਆ ਸੀ, ਉਹ ਹੁਣ ਸਾਡੇ ਤੋਂ ਝੱਲਿਆ ਨਹੀਂ ਜਾਣਾ। ਇਸ ਲਈ ਉਹਨਾਂ ਨੇ ਡਰਦਿਆਂ ਨੇ ਦੋ ਦੋ ਬੱਚੇ ਮੰਗਣੇ ਸ਼ੁਰੂ ਕਰ ਦਿੱਤੇ। ਪਰ ਉਹ ਸਮਾਂ ਹੱਥੋਂ ਨਿਕਲ ਗਿਆ ਸੀ। ਉਹ ਹੁਣ ਵਾਪਸ ਤਾਂ ਨਹੀਂ ਆ ਸਕਦਾ ਸੀ, ਪਰ ਹੁਣ ਉਹ ਇਹ ਸਮਾਂ ਸਾਡੇ ਤੋਂ ਗਵਾਉਣਾ ਨਹੀਂ ਸੀ ਚਾਹੁੰਦੇ। ਇਸ ਲਈ ਉਹਨਾਂ ਨੇ ਇਲਾਜ ਕਰਾਇਆ ਤੇ ਉਹਨਾਂ ਦੇ ਘਰ ਦੋ ਬੱਚੇ ਪੈਦਾ ਹੋਏ, ਇੱਕ ਧੀ ਤੇ ਇੱਕ ਪੁੱਤ ਨੇ ਜਨਮ ਲਿਆ। ਹੁਣ ਫਿਰ ਤੋਂ ਉਹਨਾਂ ਦੇ ਘਰ ਵਿੱਚ ਰੌਣਕ ਬਣ ਗਈ, ਪਰ ਇਸ ਉਮਰ ਵਿੱਚ ਬਹੁਤ ਤਕਲੀਫਾਂ ਦਾ ਸਾਹਮਣਾ ਕਰਕੇ ਮਨਪ੍ਰੀਤ ਨੇ ਬੱਚਿਆਂ ਨੂੰ ਜਨਮ ਦਿੱਤਾ ਤੇ ਬੁਢਾਪੇ ਵਿੱਚ ਉਹਨਾਂ ਨੂੰ ਪਾਲਣਾ ਉਹਦੇ ਲਈ ਇੰਨਾ ਆਸਾਨ ਨਹੀਂ ਸੀ। ਬਹੁਤ ਔਖੀ ਹੋ ਕੇ ਉਸ ਨੇ ਉਹਨਾਂ ਨੂੰ ਪਾਲਿਆ, ਕਿਉਂਕਿ ਉਮਰ ਹੁਣ ਉਹਦੀ 50 ਸਾਲ ਤੋਂ ਉੱਪਰ ਲੰਘ ਚੁੱਕੀ ਸੀ ਤਾਂ ਗੋਡੇ ਗਿੱਟੇ ਵੀ ਜਵਾਬ ਦੇਣ ਲੱਗ ਪਏ ਤੇ ਉਹਨੇ ਸੋਚਣਾ ਕਿ ਕਦੋਂ ਇਹਨਾਂ ਨੇ ਵੱਡੇ ਹੋਣਾ ਤੇ ਕਦੋਂ ਸਾਨੂੰ ਸੁੱਖ ਦੇਣਾ। ਜਦੋਂ ਨੂੰ ਇਹਨਾਂ ਨੇ ਜਵਾਨ ਹੋਣਾ, ਉਦੋਂ ਤੱਕ ਅਸੀਂ ਪਤਾ ਨਹੀਂ ਬਚਣਾ ਵੀ ਆ ਕਿ ਨਹੀਂ। ਪਰ ਸੁੰਨੇ ਵਿਹੜੇ ਵਿੱਚ ਰੌਣਕ ਜ਼ਰੂਰ ਬਣ ਗਈ ਸੀ। ਫਿਰ ਤੋਂ ਉਹਨਾਂ ਦੇ ਘਰ ਦੀ ਜੜ ਲੱਗ ਗਈ। ਪਰ ਇੱਕ ਗੱਲ ਉਹਦੇ ਮਨ ਨੂੰ ਸ਼ਾਂਤੀ ਵੀ ਸੀ ਕਿ ਜੇ ਸਾਨੂੰ ਕੁਝ ਵੀ ਹੋ ਗਿਆ ਤਾਂ ਇਹ ਦੋਨੇ ਭੈਣ ਭਰਾ ਇੱਕ ਦੂਜੇ ਦਾ ਸਹਾਰਾ ਜ਼ਰੂਰ ਬਣਨਗੇ, ਕਿਉਂਕਿ ਕੋਈ ਤਕਲੀਫ ਇਹ ਇੱਕ ਦੂਜੇ ਨਾਲ ਸਾਂਝੀ ਕਰ ਲਿਆ ਕਰਨਗੇ ਤੇ ਨਾਲੇ ਰਿਸ਼ਤੇਦਾਰੀ ਵੱਧ ਜਾਊਗੀ, ਕਿਉਂਕਿ ਧੀਆਂ ਨਾਲ ਹੀ ਰਿਸ਼ਤੇਦਾਰੀਆਂ ਵੱਧਦੀਆਂ ਨੇ। ਤੇ ਉਹਦੇ ਪੁੱਤ ਦੀ ਭੈਣ ਨਾਲ ਉਹਦੇ ਬੱਚਿਆਂ ਦੀ ਭੂਆ ਵੀ ਉਹਨਾਂ ਨੂੰ ਮਿਲ ਗਈ ਤੇ ਉਸ ਨੂੰ ਉਹਦੀ ਭੈਣ ਵੀ ਮਿਲ ਗਈ। ਇਸ ਨਾਲ ਕਿੰਨੇ ਹੀ ਰਿਸ਼ਤੇਦਾਰੀਆਂ ਬਣ ਗਈਆਂ। ਇਸ ਤਰ੍ਹਾਂ ਲੰਘਦੇ ਲੰਘਾਉਂਦਿਆਂ ਗਿੱਟੇ ਗੋਡੇ ਘੜੀਸ ਕੇ ਮਨਪ੍ਰੀਤ ਨੇ ਉਹਨਾਂ ਨੂੰ ਜਵਾਨ ਕਰ ਲਿਆ ਤੇ ਪੜ੍ਹਾ ਲਿਖਾ ਕੇ ਧੀ ਦਾ ਵਿਆਹ ਕਰ ਦਿੱਤਾ, ਕਿਉਂਕਿ ਉਹਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜਲਦੀ ਜਲਦੀ ਧੀ ਦਾ ਵਿਆਹ ਕਰ ਦੇਵਾਂ, ਕਿਤੇ ਬੁਢਾਪੇ ਦੇ ਕਾਰਨ ਰੱਬ ਨੇ ਕੋਲ ਬੁਲਾ ਵੀ ਲਿਆ ਤਾਂ ਧੀ ਵੱਲੋਂ ਤਾਂ ਬੇਫਿਕਰ ਹੋ ਜਾਵਾਂਗੀ। ਇਸ ਲਈ ਉਹਨੇ ਆਪਣੀ ਧੀ ਦਾ ਵਿਆਹ ਕਰ ਦਿੱਤਾ। ਹੁਣ ਉਹਦੇ ਤੋਂ ਬਿਲਕੁਲ ਵੀ ਉੱਠਿਆ ਬੈਠਿਆ ਨਹੀਂ ਸੀ ਜਾਂਦਾ, ਕਿਉਂਕਿ ਬੁਢਾਪੇ ਕਾਰਨ ਸਰੀਰ ਬਿਲਕੁਲ ਕਮਜ਼ੋਰ ਹੋ ਚੁੱਕਿਆ ਸੀ। ਤੇ ਹੁਣ ਜਦੋਂ ਸੁੱਖ ਲੈਣ ਦੀ ਵਾਰੀ ਆਈ ਤਾਂ ਉਹਦੇ ਘਰ ਵਾਲੇ ਦੀ ਮੌਤ ਹੋ ਗਈ। ਸੱਸ ਸਹੁਰਾ ਤਾਂ ਉਹਦੇ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਗਏ। ਫਿਰ ਉਹਨੇ ਆਪਣੇ ਪੁੱਤ ਦਾ ਵਿਆਹ ਕਰ ਲਿਆ ਤਾਂ ਕਿ ਮੈਨੂੰ ਸੁੱਖ ਮਿਲ ਜਾਵੇ। ਪੁੱਤ ਦੇ ਵਿਆਹ ਤੋਂ ਮਗਰੋਂ ਉਹਦੀ ਨੂੰਹ ਮਾਂ ਬਣਨ ਵਾਲੀ ਸੀ ਤਾਂ ਉਸਦੇ ਘਰੇ ਪੁੱਤਰ ਨੇ ਜਨਮ ਲਿਆ। ਤਾਂ ਮਨਪ੍ਰੀਤ ਨੇ ਆਪਣੇ ਡਰ ਦੀ ਮਾਰੀ ਉਸ ਨੂੰ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਪੁੱਤ, ਇੱਕ ਬੱਚਾ ਹੋਰ ਲੈ ਲਿਓ, ਕਿਤੇ ਮੇਰੇ ਵਾਲੀ ਕਹਾਣੀ ਦੁਬਾਰਾ ਨਾ ਦੁਹਰਾ ਲਿਓ, ਰੱਬ ਤੋਂ ਡਰਿਓ ਪੁੱਤ। ਉਹ ਉਹਨਾਂ ਨੂੰ ਆਪਣੀ ਕਹਾਣੀ ਰੋਜ਼ ਸੁਣਾਉਂਦੀ ਸੀ ਤੇ ਉਹਦੀ ਨੂੰਹ ਵੀ ਬਹੁਤ ਸਿਆਣੀ ਸੀ ਤੇ ਪੁੱਤ ਵੀ ਬਹੁਤ ਆਗਿਆਕਾਰੀ ਸੀ। ਉਹਨਾਂ ਨੇ ਉਹਦੀ ਗੱਲ ਮੰਨੀ, ਕਿਉਂਕਿ ਮਨਪ੍ਰੀਤ ਨਹੀਂ ਸੀ ਚਾਹੁੰਦੀ ਕਿ ਆਪਣੀ ਸੱਸ ਵਾਲੀ ਤੇ ਆਪਣੇ ਘਰ ਵਾਲੇ ਵਾਲੀ ਗਲਤੀ ਮੈਂ ਕਰਾਂ। ਇਸ ਲਈ ਉਹਨੇ ਉਹਨਾਂ ਨੂੰ ਇਹੀ ਕਹਿਣਾ ਕਿ ਤੁਸੀਂ ਤਾਂ ਪੁੱਤ ਦੋ ਜਾਂ ਤਿੰਨ ਬੱਚੇ ਜ਼ਰੂਰ ਲਿਓ। ਤੇ ਉਹਨਾਂ ਨੇ ਇਸ ਤਰ੍ਹਾਂ ਕੀਤਾ। ਜਦੋਂ ਉਹਦੀ ਨੂੰਹ ਕੋਲ ਤਿੰਨ ਬੱਚੇ ਹੋ ਗਏ ਤਾਂ ਫਿਰ ਕਿਤੇ ਜਾ ਕੇ ਉਹਦੇ ਦਿਲ ਨੂੰ ਸਕੂਨ ਮਿਲਿਆ ਕਿ ਜਿਵੇਂ ਉਹਦੀ ਕੋਈ ਅਧੂਰੀ ਇੱਛਾ ਪੂਰੀ ਹੋ ਗਈ ਹੋਵੇ। ਉਹਨੂੰ ਇੰਜ ਲੱਗਿਆ ਜਿਵੇਂ ਰੂਹ ਨੂੰ ਸਕੂਨ ਮਿਲ ਗਿਆ ਹੋਵੇ। ਹੁਣ ਉਹਨੂੰ ਰੱਬ ਨਾਲ ਕੋਈ ਗਿਲਾ ਨਾ ਰਿਹਾ ਤੇ ਉਹਨੇ ਰੱਬ ਨੂੰ ਕਹਿਣਾ ਕਿ ਰੱਬਾ, ਹੁਣ ਜਦੋਂ ਮਰਜ਼ੀ ਲੈ ਜਾਵੀਂ, ਹੁਣ ਮੈਂ ਚੈਨ ਨਾਲ ਮਰ ਸਕਦੀ ਹਾਂ, ਕਿਉਂਕਿ ਮੈਨੂੰ ਆਪਣੇ ਪੁੱਤ ਦਾ ਕੋਈ ਫਿਕਰ ਨਹੀਂ ਰਿਹਾ, ਕਿਉਂਕਿ ਹੁਣ ਉਹਦੇ ਤਿੰਨ ਬੱਚੇ ਹੋ ਗਏ ਨੇ ਤੇ ਸਾਡੀ ਪੀੜ੍ਹੀ ਅੱਗੇ ਵੱਧ ਗਈ ਆ। ਹੁਣ ਮੈਂ ਚੈਨ ਨਾਲ ਮਰ ਸਕਦੀ ਹਾਂ। ਸੋ ਦੋਸਤੋ, ਆਪਣੀ ਸੋਚ ਨੂੰ ਬਦਲੋ, ਦੋ ਬੱਚੇ ਬਹੁਤ ਜ਼ਰੂਰੀ ਨੇ। ਕਹਿੰਦੇ ਨੇ ਨਾ ਕਿ ਇੱਕ ਦੀ ਮਾਂ ਅੰਨ੍ਹੀ ਤੇ ਦੋ ਦੀ ਮਾਂ ਕਾਣੀ ਹੁੰਦੀ ਆ, ਤੇ ਨਾਲੇ ਮਨਪ੍ਰੀਤ ਨੇ ਖੁਦ ਅੰਨ੍ਹੀ ਹੋ ਕੇ ਵੇਖ ਲਿਆ ਆ। ਇਸ ਲਈ ਉਹ ਨਹੀਂ ਸੀ ਚਾਹੁੰਦੀ ਕਿ ਤੁਸੀਂ ਵੀ ਉਹਦੇ ਵਾਲੀ ਗਲਤੀ ਕਰੋ। ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।